ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਆ ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬੁਰਜ ਮਿਲਕ ਫਾਰਮ ਤੇ ਆਇਆ, ਬੁਰਜ ਡੇਅਰੀ ਫਾਰਮ ਆ ਵੀਰ ਸਾਹਿਬ ਸਿੰਘ ਹੋਣਾ ਦਾ। ਸੋ ਸਾਰੇ ਭਰਾਵਾਂ ਨੂੰ ਪਤਾ ਹੀ ਆ, ਰੂਟੀਨ ਦੇ ਵਿੱਚ ਹੀ ਇਹਨਾਂ ਦੇ ਕੋਲ ਮਾਲ ਆਉਂਦਾ। ਤਕਰੀਬਨ ਹੁਣ ਪਿੱਛੇ ਜੇ ਵੀ ਇੱਕ ਆਪਾਂ ਮੱਝ ਤੁਹਾਨੂੰ ਦਿਖਾਈ ਸੀ ਨੀਲੀ ਰਾਵੀ ਦੇ ਵਿੱਚ, ਅੱਜ ਵੀ ਇੱਕ ਟੇਢੇ ਕੱਟ ਦੇ ਵਿੱਚ ਨੀਲੀ ਰਾਵੀ ਦੀ ਮੱਝ ਤੁਹਾਨੂੰ ਦਿਖਾਵਾਂਗੇ। ਦੋ ਵਹਿੜਾਂ ਨੇ, ਦੋ ਵਹਿੜਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਸੂਈਆਂ ਸਵਾਈਆਂ ਨੇ ਤੇ ਮੱਝ ਗੱਭਣ। ਸੋ ਚੰਗੀ ਡਿਟੇਲ ਜਿਹੜੀ ਪਿੱਛੋਂ ਇਹਦੀ ਦੱਸੀ ਗਈ ਹੈ ਮੱਝ ਦੀ, ਬਾਕੀ ਪੂਰੀ ਗੱਲਬਾਤ ਕਰਾਂਗੇ ਆਪਾਂ ਡਾਕਟਰ ਸਾਹਿਬ ਦੇ ਨਾਲ। ਹਰੀਕੇ ਪੱਤਣ ਤੋਂ ਕੋਈ 10 ਕੁ ਕਿਲੋਮੀਟਰ ਦੀ ਦੂਰੀ ਆ ਪਿੰਡ ਸਭਰਾ ਦੀ, ਪੱਟੀ ਵੀ ਇੱਥੋਂ ਕੋਈ 12-13 ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਕਿਰਤੋਵਾਲ ਪਿੰਡ ਬਿਲਕੁਲ ਲਾਗੇ ਆ। ਅੱਜ ਤਰੀਕ ਕਿਸਾਨ ਵੀਰੋ ਤੁਸੀਂ ਨੋਟ ਕਰ ਲਓ 16 ਅਕਤੂਬਰ ਤੇ ਸਮਾਂ ਮਾਰਨਿੰਗ ਦੇ ਕੋਈ 9 ਵਜੇ ਇਹ ਆਪਾਂ ਵੀਡੀਓ ਬਣਾ ਰਹੇ ਆ। ਸੋ ਮੱਝ ਚੰਗੇ ਢਾਂਚੇ ਦੀ ਆ, ਪਸੰਦ ਆਊਗੀ ਭਰਾਵਾਂ ਨੂੰ, ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ। ਨੀਲੀ ਰਾਵੀ ਦੀ ਮੱਝ, ਬਿਲਕੁਲ ਖੱਬੇ ਪਾਸੇ ਟੇਢਾ ਕੱਟ ਆ ਗਿਆ, ਠੀਕ ਆ ਜੀ। ਬਾਕੀ ਮਾਰਕਿੰਗ ਨਿਸ਼ਾਨੀਆਂ ਉਹ ਵੀ ਬਿਲਕੁਲ ਤੁਸੀਂ ਦੇਖ ਲਓਗੇ। ਸੋ ਪਿਛਲੇ ਸੂਬੇ ਦਾ ਕੀ ਇਹਦਾ ਮਿਲਕ ਰਿਕਾਰਡ ਰਿਹਾ, ਕੀ ਇਹਦੀ ਡਿਟੇਲ ਰਹੀ ਹੈ, ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਹੋਰ ਭਾਜੀ ਠੀਕ ਠਾਕ?
ਕਿਰਪਾ ਜੀ ਗੁਰੂ ਰਾਮਦਾਸ ਜੀ ਬਾਬਾ ਸਾਹਿਬ ਜੀ ਦੀ।
ਲੈ ਵੀ ਸਾਹਿਬ, ਉਦੋਂ ਵੀ ਇੱਕ ਨੀਲੀ ਦੀ ਆਪਾਂ ਮੱਝ ਪਾਈ ਸੀਗੀ, ਠੀਕ ਆ।
ਹਾਂਜੀ ਹਾਂਜੀ, ਤੇ ਮੈਂ ਹਾਸੇ ਭਾਣੇ ਕਿਹਾ, ਮੈਂ ਕਿਹਾ ਰਾਤ ਨੂੰ ਕੱਟੀਆਂ ਆਉਂਦੀਆਂ ਕਿਉਂਕਿ ਰਾਤ ਨੂੰ ਲੋਕ ਸੌ ਜਾਂਦੇ ਤਾਂ ਕਰਕੇ ਮੈਂ ਕੱਟੀ ਦਊਗੀ, ਤੇ ਉਹ ਮਾਲਕ ਦੀ ਕਿਰਪਾ ਕੱਲ ਚੋਰਾ ਫੋਨ ਲੈ ਕੇ ਤਾਂ ਕੱਟੀ ਆਈ ਨੀਲੀ ਦੀ।
ਹਾਂ ਹਾਂ, ਅੱਛਾ, ਲੈ ਵੀ ਕਿਤੇ ਪੁੱਛਾਂ ਦੱਸਾਂ ਵਾਲੇ ਨਾ ਆਉਣ ਲੱਗ ਪੈਣ ਕਿਤੇ ਹੈ।
ਔਰ ਜੋਗ ਨਹੀਂ ਬਣਾਇਆ ਕਿਸੇ ਨੇ ਵੀ ਜੋ ਬਾਬੇ ਤੋਂ ਗਿਆ ਸੀ ਤੇ ਆਂਦਾ ਸੀ ਵੀ ਜਿਹੜਾ ਜਦੋਂ ਸੌਂ ਜਾਓ ਵੀ ਕੱਟੀ ਆਊਗੀ, ਜੇ ਸੌਂ ਗਏ ਫਿਰ ਕੱਟੀ ਕੱਟਾ ਆਵੇ ਜੋ ਮਰਜ਼ੀ ਆਵੇ, ਉਹ ਤਾਂ ਫਿਰ ਰੱਬ ਦੇ ਹੱਥ ਵਾਸ ਆ, ਜਾਗਦਿਆਂ ਦੇ ਹੀ ਆ ਕੱਟੇ।
ਆਹੋ ਆਹ ਆਹ ਓਏ ਆਹੋ, ਉਹ ਤਾਂ ਰੱਬ ਦੇ ਹੱਥ ਵਾਸ ਸਾਰਾ। ਬਿਲਕੁਲ। ਲੈ ਵੀ ਡਾਕਟਰ, ਸ਼ੁਰੂਆਤ ਕਰ ਦਿੱਤੀ ਮੈਨੂੰ ਲੱਗਦਾ ਵੀ ਨੀਲੀ ਰਾਵੀ ਦੇ ਪਸ਼ੂ ਲਿਆਉਣ ਦੀ ਵੀ, ਹਨਾ?
ਹਾਂਜੀ, ਕਿਉਂਕਿ ਪਤਾ ਕੀ ਚੱਕਰ ਜੇ ਸੰਧੂ ਸਾਹਿਬ, ਮੈਨੂੰ ਨਾ ਬੜੇ ਲੋਕ ਆਂਦੇ ਸੀ ਵੀ ਤੁਹਾਡੇ ਗਾੜਿਆ ਨੀਲੀ ਦਾ।
ਹਾਂ ਹਾਂ
ਅਸਲ ਦੇ ਵਿੱਚ ਤੁਹਾਨੂੰ ਵੀ ਪਤਾ ਚਵਾਈ ਲਾਈਵ ਚਵਾਈ ਵੀ ਇੱਥੇ ਬੜੀਆਂ ਸਭਰਾਵਾਂ ਦੇ ਵਿੱਚ ਝੋਟੀਆਂ ਕਰਵਾਈਆਂ, ਪਹਿਲਣਾ ਹੀ 14 14 15 15 ਲੀਟਰ ਕੱਢ ਦਿੰਦੀਆਂ।
ਹਾਂ, ਹੁੰਦੀਆਂ ਰਹਿੰਦੀਆਂ ਬਿਲਕੁਲ। ਹਾਂ
ਹੁਣ ਇਹ ਮੱਝ ਦਾ ਜਿਹੜਾ ਸਹੀ ਰਿਕਾਰਡ ਦੂਜੇ ਸੂਏ ਦਾ ਵੀਰ ਤੋਂ ਲਈ ਨਾ 17 ਲੀਟਰ ਦਾ ਰਿਹਾ ਜੇ।
ਬਿਲਕੁਲ।
ਤੇ ਮੱਝ ਦਾ ਢਾਂਚਾ ਵੀ ਸੰਧੂ ਸਾਹਿਬ ਤੁਸੀਂ ਰੋਜ਼ ਵੀਡੀਓ ਬਣਾਉਂਦੇ ਜੇ, ਮੂੰਹ ਦੱਸਦੀ ਆ ਵੀ ਮੈਂ ਕੀ ਚੀਜ਼ ਆ।
ਠੀਕ ਆ। ਹਾਂ
ਗੁਲਾਬੀ ਜ਼ਬਾਨ ਦੀ ਬਿਲਕੁਲੋਂ ਬੱਗੀ ਨਾਥ ਤੇ ਪੈਰ ਵੀ ਧੁੱਪਿਆ ਤੇ ਢਾਂਚਾ ਵੇਖ ਲਓ ਬਿਲਕੁਲ ਕਿੱਡਾ ਵਧੀਆ।
ਹਾਂ ਹਾਂ, ਓਕੇ। ਇਸ ਵਾਰ ਸੂਆ ਫਿਰ ਕਿੰਨਵਾਂ ਸੂਣ ਵਾਲੀ ਆ?
ਸੂਆ ਸੰਧੂ ਸਾਹਿਬ ਤੀਜਾ।
ਤੀਜਾ ਸੂਆ। ਕੋਈ ਪਿੱਛੋਂ ਦੂਜੇ ਸੂਬੇ ਦਾ ਦੱਸਿਆ ਵੀਰਾਂ ਨੇ ਆਪਾਂ ਨੂੰ?
ਹਾਂਜੀ ਹਾਂਜੀ, 17 ਲੀਟਰ ਤੇ ਆਹ ਵੇਖ ਲਓ ਬਟਨ।
ਦਿਖਾ ਦਿਓ ਬਈ। ਸੋ ਬਟਨ ਲੇਵੇ ਦੇ ਉੱਪਰ ਦੋਸਤੋ ਬਿਲਕੁਲ ਤੁਹਾਨੂੰ ਦਿਖਾਈ ਦੇਣਗੇ। ਬਾਕੀ ਹਵਾਨਾ ਤੁਸੀਂ ਵੇਖੋ ਅੱਗੋਂ ਸਟਾਰਟਿੰਗ ਧੁੰਨ ਤੋਂ ਤੇ ਬਿਲਕੁਲ ਸਾਰ ਦੇ ਨਾਲ ਲੇਵਾ ਬਣਾਈ ਖੜੂਗੀ।
ਸੰਧੂ ਸਾਹਿਬ ਕਈ ਜਿਸ ਤਰ੍ਹਾਂ ਅੱਖਾਂ ਨੀ ਨੀਲੀਆਂ ਹੁੰਦੀਆਂ, ਪੈਰ ਹੀ ਇਕੱਲੇ ਧੁੱਪੇ ਹੁੰਦੇ ਆ ਤੇ ਕਹਿ ਦਿੰਦੇ ਆ ਵੀ ਇਹ ਨੀਲੀ ਦੀ ਨੀਲੀ ਦੀ।
ਹਾਂ, ਸਿੰਗਲ ਹੱਡੀ ਆ, ਹੱਡੀ ਵੀ ਸਿੰਗਲ ਆ ਗਈ।
ਅਸਲ ਦੇ ਵਿੱਚ ਜਿੰਨਾ ਚਿਰ ਉਹਦੀ ਅੱਖ ਨੀ ਨੀਲੀ, ਉਹ ਮੈਂ ਨਹੀਂ ਗਿਣਦਾ ਵੀ ਉਹ ਨੀਲੀ ਆ।
ਕੋਲੇ ਬਿਲਕੁਲ ਸੁਰਖ ਰੈਡ ਲਾਲ ਹਨਾ। ਆਹ ਵੇਖੋ ਜੀ।
ਹਾਂਜੀ, ਉਹ ਵੇਖ ਲਓ ਜੀ
ਸੋ ਖੱਬੇ ਪਾਸੇ ਟੇਢਾ ਕਾਟਾ, ਬਾਕੀ ਸਟਰਕਚਰ ਬਹੁਤ ਸੋਹਣਾ, ਢਿੱਲਾ ਪਿੰਡਾ, ਭਾਰਾ ਪੇਟ।
ਸਟਰਕਚਰ ਵੇਖੋ ਤੇ ਤੂੰ ਤਾਂ ਕੀ ਸੰਧੂ ਸਾਹਿਬ ਲੇਵਾ
ਤੇ ਆਹ ਵੇਖੋ ਜੀ ਲੇਵੇ ਦਾ ਸਟਰਕਚਰ ਆ, ਹਜੇ ਵੀ ਦਿਨ ਲੈਂਦੀ ਆ ਜੇ ਕੋਈ ਚੱਜ ਚੇਤਾ ਜਿਹਾ ਨਹੀਂ ਲੱਗਣ ਡਿਆ ਹਨਾ।
ਲੈਂਦੀ। ਬਾਕੀ ਇਹਦੀ ਆਪਾਂ ਫਾਰਮ ਦੀ ਵੀਡੀਓ ਬਣਾਈ ਆ, ਇਹਦੀ ਧੀ ਦਾ ਵੀ ਹੁਣ ਜਿਹੜਾ ਰਿਕਾਰਡ ਹੈ ਨਾ ਬਗੈਰਾ ਮੇਰੇ ਨਾਲ ਚੱਲ ਜੇ 14 15 ਲੀਟਰ ਆ ਪਹਿਲਣ ਦਾ ਹੀ ਸੂਪੀ ਆ।
ਓਕੇ। ਹਾਂ ਅੱਛਾ, ਪਹਿਲਾ ਸੂਬਾ ਸੂਪੀ ਉਹ। ਲੈ ਵੀ ਪੂਰਾ ਜਸ਼ਨ ਇਧਰੋਂ ਮਾਰ ਕੇ ਇੱਕ ਸਾਈਡ ਤੋਂ ਵੀ ਦਿਖਾ ਦੇ ਵੀ ਵੇਖੋਗੇ ਤੁਸੀਂ, ਠੀਕ ਆ ਜੀ। ਜਿਵੇਂ ਕਿਸ਼ਤੀ ਲੇਵਾ ਕਹਿ ਲਓ, ਬਿਲਕੁਲ ਦਿਖਾਈ ਤੁਹਾਨੂੰ ਦਊਗਾ। ਅੱਗੋਂ ਸਟਾਰਟਿੰਗ ਆ, ਬੈਕ ਸਾਈਡ ਹਜੇ ਵੀ ਦਿਨ ਲੈ ਜੂਗੀ, 5 ਲੈ ਜੇ, 4 ਲੈ ਜੇ।
ਇਹਦੇ ਸੰਧੂ ਸਾਹਿਬ 6 ਦਿਨ ਬਾਕੀ ਵੈਸੇ, ਤੇ ਤੇ ਕਹਿੰਦੇ ਵੀ ਲੇਵਾ ਲੈ ਕੇ ਕਰਮ ਵਾਲੀ ਉਤਰਿਆ ਨਹੀਂ ਹੁੰਦਾ ਵੀ ਠੰਡੀ, ਬੜੇ ਠੰਡੇ ਸੁਭਾਅ ਦੀ ਜੇ ਝੋਟੀ।
ਸੋ ਠੀਕ ਆ। ਠੀਕ ਆ।
ਇੱਧਰ ਵੇਖ ਲਓ।
ਠੀਕ ਆ।
ਫਿਰ ਆਹ ਜਿਹੜੀ ਸਿੰਗਲ ਹੱਡੀ, ਬਿਲਕੁਲ ਮਜ਼ਬੂਤ ਢਾਂਚਾ ਤੇ ਇਹ ਬਿਲਕੁਲ ਪਤਲੀ ਪੂਛ, ਇੱਧਰ ਵੇਖ ਲਓ।
ਹਾਂ, ਬਿਲਕੁਲ ਬਿਲਕੁਲ। ਹਾਂ ਬਿਲਕੁਲ, ਨਹੀਂ ਮੱਝ ਚੰਗੀ ਆ। ਠੀਕ ਆ ਜੀ, ਬਰੀਕ ਬਿਲਕੁਲ ਪਤਲੇ ਪਿੰਡੇ ਦੀ ਆ। ਡਾਕਟਰ ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾਈਏ ਇਹਨੂੰ ਮਾੜਾ ਜਿਹਾ।
ਹਾਂ ਸੰਧੂ ਸਾਹਿਬ, ਬਾਕੀ ਮਾਲਕ ਦੀ ਕਿਰਪਾ ਚਾਹੀਦੀ ਆ।
ਠੀਕ ਆ ਜੀ, ਅੱਖਾਂ ਆ ਹਾਂ
ਆਪਾਂ ਤੁਹਾਡੇ ਨਾਲ ਪਹਿਲਾਂ ਹੀ ਗੱਲ ਕੀਤੀ ਆ, ਆਪਾਂ ਲਵਾਂਗੇ ਟੌਪ ਦੀ ਜਦੋਂ ਵੀ ਨੀਲੀ ਲਈ, ਇਹ ਨਹੀਂ ਵੀ ਨਿੱਕੀ ਮੋਟੀ।
ਆ ਹਾਂ ਹਾਂ
ਮੱਝਾਂ ਬੜੀਆਂ ਵੇਖੀਆਂ ਸੀ, ਪਰ ਜਿੰਨਾ ਚਿਰ ਇਹ ਆਈ ਵੀ ਫਾਰਮ ਦੇ ਵਿੱਚੋਂ ਚੰਗੇ ਰਿਕਾਰਡ ਵਾਲੀ ਆ।
ਹਾਂ। ਲਓ ਵੀ ਠੀਕ ਆ ਜੀ, ਵਜਨ ਵੇਟ ਪੂਰਾ ਹੈ। ਸੋ ਮੱਝਾਂ ਦੀ ਹਾਈਟ ਕੱਦ ਆਪਾਂ ਪਹਿਲਾਂ ਦੱਸਦੇ ਨੇ ਵੀ ਕਿਸੇ ਨੇ ਵੀ ਦੂਰੋਂ ਨੇੜੇ ਆਉਣਾ ਤੇ ਜ਼ਿਆਦੀਆਂ ਆਪਾਂ ਇਸੇ ਹਾਈਟ ਕੱਦ ਵਿੱਚ ਹੀ ਮੱਝਾਂ ਵੇਖਦੇ ਆ। ਨੀਲੀ ਰਾਵੀ ਕੋਈ ਮੱਝਾਂ ਬਹੁਤੀਆਂ ਵੱਡੀਆਂ ਜਾਂ ਮੋਹਰਾ ਬਰੀਡ ਦੇ ਬਰਾਬਰ ਨਹੀਂ ਹੁੰਦੀਆਂ ਹੈਗੀਆਂ, ਉਹ ਸਾਰੇ ਭਰਾਵਾਂ ਨੂੰ ਪਤਾ ਹੀ ਆ। ਮਧਰੀ ਡੌਲੀ ਮਧਰੀ ਗੋਡੀ ਦੇ ਵਿੱਚ ਹੀ ਹੁੰਦੀ ਆ।
ਸੰਧੂ ਸਾਹਿਬ, ਉਹ ਫਿਰ ਨੀਲੀ ਚ ਆਉਂਦੀ ਨਹੀਂ ਆ।
ਹਾਂ
ਜਿਹਦੀ ਹਾਈਟ ਬਹੁਤ ਜ਼ਿਆਦਾ ਵੱਡੀ ਹੋਈ ਨਾ, ਉਹ ਫਿਰ ਕਿਹੜੀ ਗੱਲੋਂ, ਉਹ ਤਾਂ ਹੈਗੀ ਨੀਲੀ ਦੀ।
ਹਾਂ, ਉਹ ਪੰਜ ਕਲਿਆਣੀਆਂ ਚਲੋ ਹੁੰਦੀਆਂ ਵੀ ਜਿਹੜੀਆਂ ਚਲੋ ਪੰਜ ਕਲਿਆਣੀਆਂ ਲੰਬੀ ਲੱਤ ਵਾਲੀਆਂ ਹੁੰਦੀਆਂ ਨੇ, ਚਲੋ ਉਹ ਹੋਰ ਚੀਜ਼ ਆ।
ਹਾਂਜੀ ਹਾਂਜੀ ਹਾਂਜੀ,
ਬਾਕੀ ਨੀਲੀ ਰਾਵੀ ਦਾ ਜਿਹੜਾ ਢਾਂਚਾ ਆਹ ਚੈੱਕ ਕਰੋ।
ਜਿਹੜਾ ਨੀਲੀ ਰਾਵੀ ਦਾ ਤਾਂ ਫਿਰ ਇਹ ਢਾਂਚਾ ਹੀ ਹੋਣਾ ਚਾਹੀਦਾ ਨਾ।
ਠੀਕ ਆ ਜੀ, ਸੋ ਪੇਟਾ ਪੂਟਾ ਬੜਾ ਭਾਰਾ ਤੇ ਉੱਤੋਂ ਪੁੱਠੇ ਵਾਲੀ ਸਾਈਡ ਤੋਂ ਵੀ ਤੁਸੀਂ ਵੇਖੋ, ਮਾਰੋ ਨਿਗਾਹ। ਠੀਕ ਆ ਜੀ, ਸਿੰਗਲ ਹੱਡੀ ਆ, ਬਰੀਕ ਬਿਲਕੁਲ ਪਤਲਾ ਪਿੰਡਾ, ਇੱਕ ਸਾਰ ਪੱਧਰੀ ਆ ਬੈਕ ਸਾਈਡ ਤੋਂ ਲੇਵੇ ਦੀ ਵੀ।
ਤੇ ਇੱਧਰ ਦੇਖੋ ਚਮੜੀ ਇਹਦੀ, ਇਹ ਬਿਲਕੁਲ ਪਤਲੀ ਚਮੜੀ।
ਹਾਂ ਹਾਂ, ਆਹ ਦੇਖੋ ਜੀ। ਸੋ ਫੇਸ ਕੁਆਲਿਟੀ ਬਹੁਤ ਸੋਹਣੀ ਆ। ਠੀਕ ਆ ਜੀ, ਬਾਕੀ ਇਸ ਟੇਢੇ ਕੱਟ ਦੇ ਬੜੇ ਵੀਰ ਮੁਰੀਦ ਆ, ਚਾਹੇ ਸੱਜੇ ਪਾਸੇ ਆ ਜੇ ਚਾਹੇ ਖੱਬੇ ਪਾਸੇ ਆ ਜੇ। ਤੇ ਅੱਗੇ ਕਰਮ ਵਾਲੀ ਕੱਟੀ ਕੁੱਟੀ ਲਾ ਗਈ ਤੇ ਹੋਰ ਵਾਧੇ ਵਾਲੀ ਗੱਲ ਹੋ ਜਾਣੀ
ਮੈਂ ਤਾਂ ਨਾ ਫਿਰ ਤੇ ਗੁਰੂ ਰਾਮਦਾਸ ਦੀ ਮਿਹਰ ਹੋ ਜਾਣੀ ਯਾਰ।
ਆ। ਇਸ ਵਾਰ ਫਿਰ ਕੱਟੀ ਦਊਗੀ ਕੱਟਾ ਦਾ ਵੀ ਦੱਸ ਦੇ ਡਾਕਟਰਾ ਹੈ।
ਇਹ ਸੰਧੂ ਸਾਹਿਬ ਰੱਬ ਦੇ ਹੱਥ ਵਾਸਿਆ, ਇਹ ਉਹ ਗੱਲ ਹੀ ਫਿਰ ਰਾਤ ਨੂੰ ਫਿਰ ਜੇ ਰਾਤ ਨੂੰ ਸੂਈ ਫਿਰ ਤੇ ਕੱਟੀ ਦਊਗੀ।
ਨਹੀਂ ਦੱਸ ਦੇ ਕਿਹਦਾ ਗੱਲ ਤੇਰੀ ਰਲ ਜੇ ਲਾਲਾ ਕੋ ਟੇਵਾ ਫਿਰ ਵੀ ਤੇਰਾ ਵਪਾਰ ਦਾ। ਹਾਂ ਲੈ ਵੀ ਰਾਤ ਨੂੰ ਸੂਈ ਫਿਰ ਕੱਟੀ ਦਊਗੀ ਹੈਂ। ਚਲੋ
ਤੇ ਬਾਕੀ ਸੰਧੂ ਸਾਹਿਬ ਆਪਣੇ ਤੁਹਾਨੂੰ ਤਾਂ ਜ਼ਿਆਦਾ ਥੋੜਾ ਪਰਖਿਆ, ਤੁਸੀਂ ਵੀ ਨੀਲੀ ਦੇ ਵੀ ਵਧੀਆ ਚੰਗੀਆਂ ਝੋਟੀਆਂ ਰੱਖੀਆਂ ਵਾ, ਤੇ ਦੁੱਧ ਲੈਣ ਦੇ ਵਿੱਚ ਤੇ ਦਿਖਣੀ ਦਈ ਆ,
ਹਾਂ ਹਾਂ, ਬਸ ਬਸ, ਨਹੀਂ ਦੁੱਧ ਕੱਢੂ ਕਰਮ ਵਾਲੀ ਕੇ ਦੁੱਧ ਨੀਲੀ ਰਾਵੀ ਨੇ ਨਾ ਕੱਢਿਆ ਤਾਂ ਫਿਰ ਦੱਸ ਹੈ।
ਤੇ ਜੇ ਇਹਨੇ ਨੀ ਨਾ ਕੱਢਣਾ। ਹਾਂ, ਨੀਲੀ ਦੇ ਵਿੱਚ ਬੜੀਆਂ ਬੜੀਆਂ ਆਉਂਦੀਆਂ, ਪਰ ਜਿਹੜੀ ਇੱਥੋਂ ਦੀ ਲੈਣ ਆ ਨਾ, ਇਹ ਦੁੱਧ ਨੂੰ ਵੈਸੇ ਹੀ ਚੰਗੀ ਆ ਜੀ।
ਹਾਂ ਬਿਲਕੁਲ ਜੀ ਬਿਲਕੁਲ।
ਆਪਾਂ ਨੂੰ ਵੀ ਥੋੜੀ ਪਰਖ ਆ ਆਪਣੇ ਇਲਾਕੇ ਦਾ, ਆਪਦੇ ਆਪ ਦੀ।
ਇਹ ਹੈ ਆਪਣੇ ਇੱਧਰ ਲੋਕਲ ਤੁਹਾਡੇ ਆਪਣੇ ਸਭਰਾ ਦੀ ਆ। ਚਲੋ ਜੀ, ਬਾਕੀ ਜਸ਼ਨ ਮਾਰ ਕੇ ਕੈਮਰਾ ਚੰਗੀ ਤਰ੍ਹਾਂ ਬਹਿਣੀ ਇੱਕ ਬਹਿਣੀ ਵਾਲੇ ਪਾਸਿਓਂ ਤਸੱਲੀ ਨਾਲ ਦਿਖਾ ਦਿਆ ਜੇ। ਆਹ ਦੇਖੋ ਜੀ, ਆਹ ਦੇਖੋ।
ਬਾਕੀ ਮਾਲਕ ਦੀ ਕਿਰਪਾ ਚਾਹੀਦੀ ਆ ਗੁਰੂ ਰਾਮਦਾਸ ਦੀ, ਮਹੀਨੇ 'ਚ ਭਾਵੇਂ 10 ਹੀ ਪਾਈਏ, ਪੌੜੀਆਂ ਟੌਪ ਦੀਆਂ ਵਾ।
ਹਾਂ ਚੰਗੀ ਮੱਝ। ਹਾਂ ਬਸ ਬਸ, ਬਹੁਤ ਵਧੀਆ। ਡਾਕਟਰ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ ਚਲੋ ਮੁੱਲ ਇਹੋ ਜਿਹੀਆਂ ਚੀਜ਼ਾਂ ਦਾ ਬਹੁਤ ਵੈਸੇ ਹੁੰਦਾ, ਆਪਾਂ ਉਹ ਕੰਮ ਨਹੀਂ ਕਰਨਾ।
ਹਾਂ ਹਾਂ
ਤੇ ਨਾੜਾਂ ਵੇਖ ਲਓ ਬਰੀਕ ਜਿਹੇ ਉੱਤੇ, ਇਹ 1.5 ਲੱਖ ਦੀ ਦੇ ਦਾਂਗੇ।
ਹਾਂ, 1.5 ਲੱਖ ਦੀ।
ਹਾਂਜੀ,
ਛਾਲਾਂ ਵੱਡੀਆਂ ਮਾਰਦਾ ਡਾਕਟਰ
ਮੱਝਾਂ ਵੀ ਵੱਡੀਆਂ ਸੰਧੂ ਸਾਹਿਬ ਫਿਰ ਤੇ।
ਹੈਂ। ਕੋਈ ਜਾਇਜ਼ ਹੀ ਗੱਲ ਕਰਕੇ ਦਈਏ ਵੀਰਾਂ ਨੂੰ ਜੇ ਹੈਂ।
ਤੁਸੀਂ ਦੱਸ ਦਿਓ ਸੰਧੂ ਸਾਹਿਬ, ਕੋਈ ਨਹੀਂ, ਤੁਸੀਂ ਦੱਸ ਦਿਓ, ਕਰ ਦਿਓ ਦੀਵਾਲੀ ਦੀ ਆਫਰ ਕਰ ਦਿਓ, ਕੋਈ ਨਹੀਂ, ਜੋ ਤੁਸੀਂ ਕਹਿ ਤਾ ਨਾ ਆਪਾਂ ਦੇ ਦਾਂਗੇ।
ਨਹੀਂ ਕਰੀਏ ਮਾਨ ਤਾਨ ਮੈਂ ਜਿੰਨਾ ਕਹਿਤਾ ਤੂੰ ਮੰਨਣਾ ਨਹੀਂ, ਤੂੰ ਆਖਣਾ ਵੀ ਓਨੇ ਦੀ ਦੇਣੀ ਨੀ ਗੀ।
ਕੋਈ ਨਹੀਂ, ਦੇ ਦਾਂਗੇ।
ਦੇ ਲੈ ਵਾਲੀ ਗੱਲ ਹੀ ਕਰਦੇ, ਆਪੇ ਕਰਦੇ ਮੇਰਾ ਭਰਾ।
1.45 ਦੇ ਦਾਂਗੇ ਯਾਰ।
ਹੈਂ?
1.45।
40 ਥੱਲੇ ਦੇ ਦਈਏ ਸੌਦਾ।
ਨਹੀਂ ਨਹੀਂ, 40 ਦੇ ਦਾਂਗੇ ਫਿਰ ਤੁਹਾਡੀ ਅੱਜ ਆਫਰ ਹੀ ਦੀਵਾਲੀ ਦੀ। ਵੈਸੇ ਝੋਟੀ ਵੀ ਤੁਹਾਨੂੰ ਪਤਾ ਏਡੀ ਨਹੀਂ ਮਿਲਦੀ ਬਾਹਰੋਂ।
ਹਾਂ।
ਰਿਕਾਰਡ ਵਾਲੀ।
ਲਓ ਵੀ ਬਾਕੀ ਮੱਝ ਵੀ ਤੁਸੀਂ ਵੇਖ ਲਈ ਆ, ਠੀਕ ਆ ਜੀ, ਤੀਜਾ ਸੂਆ ਸੂੰਦੀ ਆ। ਆਹ ਸਟਰਕਚਰ 'ਚ ਸਿੰਗ ਦੀ ਬਣਾਵਟ ਥੋੜੀ ਖੁੱਲੀ ਆ, ਸਾਰੇ ਵੀਰਾਂ ਨੂੰ ਦਿਸ ਹੀ ਰਹੀ ਆ ਵੀਡੀਓ ਦੇ ਵਿੱਚ। ਬਾਕੀ ਆਣ ਕੇ ਇੱਥੇ ਮੇਰਾ ਭਰਾ ਜਿੱਦਾਂ ਮਰਜ਼ੀ ਤਿੱਪ ਕੇ ਤਸੱਲੀ ਕਰੋ, ਠੀਕ ਆ ਜੀ, ਭਾਰ ਪਿੱਛੇ ਦੀ ਕੋਈ ਸਮੱਸਿਆ ਨਹੀਂ।
ਭਾਰ ਪਿੱਛੇ ਦੀ ਆਪਣੀ ਗਰੰਟੀ, ਇੰਨਾ ਵੀ ਭਾਰ ਪਾਵੇ, ਆਉਣ ਜਾਂਦਾ ਭਾੜਾ ਵੀ ਮੇਰਾ।
ਹਾਂ, ਠੀਕ ਹੈ।
ਇੱਥੇ ਬੰਦੇ।
ਇੱਧਰ ਸੈਕਿੰਡ ਨੰਬਰ ਤੇ ਡਾਕਟਰ ਇੱਕ ਜਰਸੀ ਆਪਣੇ ਕੋਲ ਵੱਛੀ ਆ।
ਹਾਂਜੀ, ਜਰਸੀ ਦੇ ਮਗਰ ਵੀ ਇਹਦੇ ਜਰਸੀ ਵੱਛੀ ਆ।
ਲਓ ਜੀ, ਮਗਰ ਵੀ ਜਰਸੀ ਹੈ ਤੇ ਆਪ ਜਰਸੀ ਬਰੀਡ ਦੇ ਵਿੱਚ ਹੈ, ਛੋਟੀ ਬੂਥੀ।
ਹਫਤਾ ਸੂਈ ਨੂੰ ਹੋਇਆ ਏ ਤੇ 17 18 ਲੀਟਰ ਕੋਈ ਦੋ ਟਾਈਮ, ਕੋਈ ਤਿੰਨ ਟਾਈਮ, ਕੋਈ ਚਾਰ ਟਾਈਮ ਮੇਰੇ ਵੱਲੋਂ ਚੋਵੇ।
ਹਾਂ, ਠੀਕ ਆ ਜੀ।
ਚਵਾ ਕੇ ਦੇਵਾਂਗੇ 18 ਲੀਟਰ।
ਆਹ ਦੇਖੋ, ਆਹ ਲਓ ਜੀ, ਬਾਕੀ ਅਰਲੀਆਂ ਵਰਗੇ ਥਣ ਆ, ਠੀਕ ਆ ਜੀ, ਵਿਰਲ ਵੰਡ ਬੜੇ ਸੋਹਣੇ ਆ।
ਮੈਂ ਕਿਹਾ ਸੰਧੂ ਸਾਹਿਬ ਬਣਾਵਟ ਵੇਖੋ ਪੰਜਾਬ ਵਾਲੀ ਜਰਸੀ।
ਅੱਜ ਕਿੰਨਾ 13 ਕਿ 14 ਇਹਦੇ ਥੱਲੇ?
ਨਾ ਸੰਧੂ ਸਾਹਿਬ, 18 ਲੀਟਰ ਆਪਾਂ ਚਵਾ ਕੇ ਦੇਣਾ ਦੋ ਟਾਈਮ।
18 ਲੀਟਰ।
ਹਾਂਜੀ, ਹੁਣ ਹੈਗਾ ਮੌਕੇ ਤੇ।
ਠੀਕ ਆ ਜੀ,
ਅਜੇ ਹਿਸਾਬ ਲਾ ਲਓ ਤੂੜੀ ਤੇ ਹੀ ਆ, ਜਿੱਦਣ ਪੱਠਾ ਹੋ ਗਿਆ ਦੁੱਧ ਇਹ 20 ਕਿਲੋ ਬਾਹਰ ਜਾਣਾ ਜਾਣਾ ਨੇ।
ਠੀਕ। ਅੱਜ ਦਿਨ ਕਿੰਨੇ ਦੱਸੇ ਜੇ?
ਇਹਨੂੰ ਹਫਤਾ ਹੀ ਹੋਇਆ ਜੀ।
ਹਫਤਾ ਹੀ ਹੋਇਆ। ਲਓ ਜੀ, ਦੂਜਾ ਸੂਆ ਤੇ ਇੱਕ ਹਫਤਾ ਹੋਇਆ ਸਮਾਂ, ਠੀਕ ਆ। ਵੱਛੀ ਮਗਰ ਇਹਦੇ ਜਰਸੀ ਬਰੀਡ ਦੇ ਵਿੱਚ ਹੀ ਵੱਛੀ ਹੈ। ਬੂਥੀ ਬਾਤੀ ਇੱਕ ਵਾਰੀ ਚੈੱਕ ਕਰਾਓ, ਆਹ ਦਿਖਾਓ, ਬਹੁਤ ਸੋਹਣਾ, ਠੀਕ ਆ ਜੀ। ਡੂੰਘ ਟੋਆ ਉਸੇ ਤਰ੍ਹਾਂ ਹੀ ਦੋ ਅੱਖਾਂ ਦੇ ਵਿੱਚ ਤੇ ਬਿਲਕੁਲ ਬੋਦੀ ਵਾਲੀ, ਛੋਟਾ ਕੰਨ, ਬਹੁਤ ਪਿਆਰੀ ਵੱਛੀ ਆ। 18 ਕਿਲੋ ਇਸ ਵਕਤ ਇਹਦੇ ਥੱਲੇ ਹਾਜ਼ਰ ਦੁੱਧ। ਵਿਰਲ ਵੱਡ ਚੰਗੇ ਆ, ਬਾਕੀ ਸਪੇਸ ਗੈਪ ਤੁਹਾਡੇ ਸਾਹਮਣੇ ਆ ਸਾਰਾ ਕੁਝ। ਲੰਬਾਈ ਲੰਬੂਈ ਵੈੜ ਦੀ ਵੀ ਚੰਗੀ ਆ, ਹਾਈਟ ਕੱਦ ਵੀ ਸੋਹਣਾ, ਠੀਕ ਆ ਜੀ। ਉੱਕਾ ਕੋਈ ਨਿੱਕੀ ਛੋਟੀ ਨੀ ਗੀ, ਹਾਈਟ ਵਿਚਲਾ ਮੇਲ ਆ।
ਤੇ ਪਲੱਸ ਪੁਆਇੰਟ ਫਿਰ ਸੰਧੂ ਸਾਹਿਬ ਆ ਜਿਹੜਾ ਗਿਫਟ ਆ ਗਿਆ ਮਗਰ।
ਤੇ ਆ ਲੈ ਵੀ ਆ ਵੇਖੋ, ਮਗਰ ਵੀ ਵੱਛੀ ਜਿਹੜੀ ਆ ਜਰਸੀ ਬਰੀਡ ਦੇ ਵਿੱਚ। ਸੋ ਕਰੋ ਮੇਰਾ ਵੀਰ ਚੈੱਕ ਤਸੱਲੀ। ਬਾਕੀ ਥਣ ਥੁਣ ਪੂਰਾ ਹੱਥੀ ਮੁੱਠੀ ਵਾਲਾ, ਪਸਮ ਕੇ ਹੋਰ ਵੀ ਥਣ ਕੱਢ ਕੇ ਨਿਕਲ ਆਉਂਦੀ
ਚਵਾਈ ਵੀ ਸੰਧੂ ਸਾਹਿਬ ਮੈਂ ਨਾ ਕਾਹਨੂੰ ਹੀ ਗੱਲਾਂ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਜਿਸ ਤਰ੍ਹਾਂ ਮੇਰਾ ਵੀਰ ਮਰਜ਼ੀ ਇੱਥੇ ਬੈਠਾ ਰਵੇ। ਇਧਰ ਦੇਖੋ, ਪੋਲੀ ਰੂੰ ਵਰਗੀ ਆ।
ਲਓ ਵੀ ਡਾਕਟਰ ਮੁੱਲ ਦੱਸ ਭਰਾ ਕੀ ਕਰਦੇ ਆ?
ਮੁੱਲ ਸੰਧੂ ਸਾਹਿਬ ਆ ਜਾਇਜ਼ ਹੀ ਕਰਨਾ, ਇਹ 75,000 ਚ 100 ਰੁਪਿਆ ਛੋੜ ਨਹੀਂ ਹੈ।
75,000 ਚੋਂ।
ਹਾਂਜੀ ਹਾਂਜੀ
ਲਓ ਜੀ, 75,000 ਦੇ ਵਿੱਚੋਂ 100 ਰੁਪਈਆ ਛੋਟ, ਠੀਕ ਆ। ਅਜੇ ਚਵਾਈ ਮਾਰਨਿੰਗ ਕਰਤੀ ਨਾ ਵੀ ਕਰਨੀ ਅਜੇ, ਠੀਕ ਆ ਜੀ।
ਹਾਂਜੀ ਹਾਂਜੀ ਕਰਨੀ ਹੈ। ਹਾਂਜੀ ਹਾਂਜੀ
ਲਓ ਵੀ ਭਰਾਵੋ, ਠੀਕ ਆ ਜੀ। ਅੱਗੇ ਇੱਕ ਨੈਕਸਟ ਆਪਾਂ ਤੁਹਾਨੂੰ ਕ੍ਰਾਸ ਦਿਖਾ ਦਈਏ ਬੈੜ ਇੱਕ, ਇਹਦੇ ਮਗਰ ਵੀ ਵੱਛੀ ਆ ਤੇ ਕ੍ਰਾਸ HF ਨਾਲ ਕੋਈ ਜਰਸੀ ਦਾ ਕ੍ਰਾਸ ਲਾ ਲੇ ਮੇਰਾ ਭਰਾ, ਠੀਕ ਆ ਜੀ।
ਵੱਛੀ ਆ ਜੀ ਜਰਸੀ। ਅੱਜ ਫੇਸ ਕੁਆਲਿਟੀ ਦੀ ਗੱਲ ਕਰੀਏ ਤੇ ਜ਼ਿਆਦਾ ਜਰਸੀ ਅੰਗ ਆ, HF ਦਾ ਤੇ ਜਰਸੀ ਦਾ।
ਹਾਂ, ਬੈਕ ਸਾਈਡ ਤੋਂ ਸਟਰਕਚਰ, ਬਾਕੀ ਰੰਗ ਰੁੰਗ ਦੀ ਗੱਲ ਕਰ ਲਈਏ, ਜਿੱਦਾਂ HF ਨੂੰ ਆਪਾਂ ਵੇਖਦੇ ਰੰਗ ਕਲਰ ਉਦਾਂ ਦਾ, ਤੇ ਸਟਰਕਚਰ ਜਿਹੜਾ ਥੋੜਾ ਜਰਸੀ ਦਾ।
ਤੇ ਫਿਰ ਇਹਦਾ ਪ੍ਰਿੰਟ ਵੇਖੋ ਤੇ ਵੇਨਸ ਵੇਖੋ ਫਿਰ।
ਹਾਂ,
ਇਹਦੇ ਥੱਲੇ ਹੁਣ ਸੰਧੂ ਸਾਹਿਬ 18 ਲੀਟਰ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ, ਆਪਣੇ ਵੱਲੋਂ ਬਿਆਨਾ ਕਰਕੇ 18 ਲੀਟਰ ਆਪਾਂ ਚਵਾ ਕੇ ਦੇਵਾਂਗੇ।
ਲੈ ਵੀ ਲਓ ਵੀ 18 ਲੀਟਰਾਂ ਦੇ ਦਿਨ ਵੀ ਇੰਨੇ ਕੀ ਹੋ ਗਏ ਇਹਨੂੰ ਵੀ 8-10, 8-10 ਹੋ ਗਏ ਆ ਹਫਤਾ।
ਹਾਂਜੀ ਹਾਂਜੀ ਨਹੀਂ ਹਫਤਾ ਜੀ
ਲਓ ਵੀ ਇੱਕ ਹਫਤੇ ਦੀ ਸੂਈ ਹੈ ਤੇ 18 ਲੀਟਰ ਇਹਦੇ ਥੱਲੇ ਦੋਸਤੋ ਦੁੱਧ ਹਾਜ਼ਰ ਆ। ਬਾਕੀ ਪਿੱਛੋਂ ਵੇਖੋ ਤੁਸੀਂ ਹਵਾਨਾ ਚੱਡਾ, ਬਲੈਡਰੀ ਬੰਨੀ ਫਿਰਦੀ ਕਰਮਾਂ ਵਾਲੀ, ਆਹ ਦੇਖੋ। ਸੋ ਫਾਰਮਾਂ ਜਿਨ੍ਹਾਂ ਦੇ ਵਿੱਚ ਮਸ਼ੀਨਾਂ ਅਵੇਲੇਬਲ ਆ, ਮਸ਼ੀਨੀ ਥਣ ਵੀ ਆ, ਬਾਕੀ ਹੱਥੀਂ ਵੀ ਚਵਾਈ ਵਧੀਆ ਹੋਈ।
ਆਪਾਂ ਹੱਥੀਂ ਕਰਦੇ ਸੰਧੂ ਸਾਹਿਬ ਇਹਦੀ।
ਹਾਂ, ਸੋ ਚੱਪੇ ਚੱਪੇ ਤੇ ਕੋਈ 5-5 6-6 ਇੰਚ ਤੇ ਥਣ ਲੱਗਾ। ਬੇਨ ਸਪੂਨ ਨਾੜਾਂ ਨੂੜਾਂ ਜਿਹੜੀਆਂ ਚੈੱਕ ਤੁਹਾਨੂੰ ਸਾਰੇ ਬੰਨੇ ਕਰਾ ਦਿੰਦੇ ਆ। ਚੱਡੇ ਦੇ ਉੱਪਰ ਤੁਹਾਨੂੰ ਵੈਸੇ ਵੀ ਦਿਖਾਈ ਦੇਣਗੀਆਂ। ਇਧਰਲੇ ਪਾਸੇ ਇੱਕ ਡਾਕਟਰ ਇੱਥੇ ਖਿਲਾਰੀ ਮਾੜੀ ਸਿੱਧੀ ਜੀ ਕਰਕੇ ਇਹਨੂੰ।
ਵੇਖੋ ਇਹਦਾ ਬਾਡੀ ਸਟਰਕਚਰ ਇੰਨਾ ਸੋਹਣਾ, ਪ੍ਰਿੰਟ ਐਡਾ ਸੋਹਣਾ, ਫਿੱਟ ਲੇਵੇ ਦੀ
ਹਾਂ, ਆ ਜਸ਼ਨ ਇੱਥੋਂ ਦਿਖਾ ਦਿਓ, ਇਧਰੋਂ ਦਿਖਾ ਦਿਓ ਚੰਗੀ ਤਸੱਲੀ ਨਾਲ। ਆ ਵੇਖੋ। ਹਾਂ, ਬਾਕੀ ਲਿਸ਼ਕ ਲੁਸ਼ਕ ਬੜੀ ਆ ਪਿੰਡੇ ਪੁੰਡੇ ਦੀ, ਠੀਕ ਆ ਜੀ।
ਬਹੁਤ ਜ਼ਿਆਦੀ ਸੰਧੂ ਸਾਹਿਬ।
ਹਾਂ
ਇਹ ਜਿੰਨੀ ਬਹੁਤ ਪਿਆਰੀ ਵਹਿੜ ਆ,
ਹਾਂ ਹਾਂ, ਲਓ ਵੀ ਕਰੋ ਚੈੱਕ, ਬਿਲਕੁਲ ਫਿੱਟ ਲੇਵੇ ਦੀ ਆ ਕਰਮਾਂ ਵਾਲੀ, ਠੀਕ ਆ। ਓਨੀ ਗਾਂਹ ਤੇ ਓਨੀ ਪਿਛਾਂਹ ਲੇਵੇ ਦੀ ਬਣਤਰ। ਮਗਰ ਵੱਛੀ ਆ ਬਿਲਕੁਲ ਰੈੱਡ ਕਲਰ ਦੇ ਵਿੱਚ। ਹਾਂ,
ਚਵਾਈ ਦੀ ਬੜੀ ਖਬਰਦਾਰ ਹੈ ਸੰਧੂ ਸਾਹਿਬ। ਅਜੇ ਤੁਹਾਨੂੰ ਪਤਾ ਥੋੜਾ ਪੱਠਿਆਂ ਦਾ ਚਾਰ ਦਾ ਥੋੜੀ, ਕਿਉਂਕਿ ਚਾਰ ਵੀ ਨਹੀਂ ਹਰਕੀ ਮਿਲਦਾ, ਤੇ ਆੜੀ ਪਾਣੀ ਆਉਣ ਕਰਕੇ ਨਾ ਜਿਹੜੇ ਦਾਨੀ ਸੱਜਣ ਸੀ ਉਹਨਾਂ ਮੁੜ ਕੇ ਸਾਰਾ ਲੈ ਲਿਆ ਜੀ।
ਹੂੰ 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 ਹੂੰ
ਤੇ ਅਜੇ ਤੂੜੀ ਆ ਆਪਣੇ ਕੋਲ, ਤੂੜੀ ਤੇ ਜੇ ਮੇਰਾ ਵੀਰ ਕੋਈ ਫਾਰਮ ਚ ਲੈ ਗਿਆ ਕੋਈ ਚੰਗਾ, ਫੇਰ ਚੰਗਾ ਦੁੱਧ ਭਰ ਜੂਗੀ।
ਹਾਂ ਹਾਂ ਹਾਂ, ਠੀਕ ਆ।
ਹਾਂਜੀ ਹਾਂਜੀ।
ਤੇ ਡਾਕਟਰ ਮੁੱਲ ਦਾ ਕੀ ਰਹੂਗਾ ਵੀਰ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰ ਲਈਏ, 90 ਦੇ ਦਾਂਗੇ।
90,000 ਦੀ।
ਹਾਂਜੀ,
ਠੀਕ ਹੈ ਭਰਾ। ਲਓ ਵੀ ਇਹ 90,000 ਦੀ ਜਿਹੜੀ ਦੋਸਤੋ ਫਾਈਨਲ, ਕੋਈ ਮਾਨਤਾਨ ਕਰਕੇ
88 ਦੀ ਦੇ ਦਾਂਗੇ।
ਹੌਲੀ ਹੌਲੀ ਪੌੜੀਆਂ ਉਤਰਨਾ ਨਾ।
ਨਹੀਂ, ਹੌਲੀ ਹੌਲੀ ਚੰਗੀ ਬਰੀਡ ਤੁਹਾਨੂੰ ਵੀ ਪਤਾ ਨਹੀਂ ਕੋਈ ਬਿੱਲ ਦਿੰਦਾ ਬਾਹਰ, ਜੇ ਉਹ ਮਰਜ਼ੀ ਕਰ ਲਈਏ, ਬਾਹਰ ਵੀ ਤੁਰੀ ਦਾ ਫਿਰੀ ਦਾ, ਚੰਗੀ ਕੁਆਲਿਟੀ ਵਾਲੀ ਵੈੜ ਜੀ।
ਹਾਂ ਹਾਂ, ਲਓ ਵੀ 88,000 ਦੀ ਇਹ ਡਾਕਟਰਾਂ ਦਾ ਵੀ ਦੇ ਦਿਆਂਗੇ। ਹਾਂ ਨਾ, 88,000 ਦੀ ਆ। ਇੱਧਰ ਤੁਹਾਨੂੰ ਇੱਕ ਆਪਾਂ ਮੱਝ ਦਿਖਾਤੀ ਆ ਨੀਲੀ ਰਾਵੀ।
ਇਹਨੂੰ ਸੰਧੂ ਸਾਹਿਬ ਜਿਹੜਾ ਸੀਮਨ ਲੱਗਾ ਉਹ ਵੀ ਨੀਲੀ ਦਾ ਲੱਗਾ ਜੇ।
ਠੀਕ ਹੈ ਭਰਾ, ਚਲੋ ਬੱਚਾ ਚੰਗਾ ਪਾ ਦੂਗੀ ਬਿਲਕੁਲ।
ਹਾਂ, ਉਹ ਸ਼ੋਰ ਆਪਣਾ। ਹਾਂਜੀ
ਤੇ ਜੇ ਤਾਂ ਚਲੋ ਕਿਸੇ ਚੰਗੇ ਸੂਝਵਾਨ ਭਰਾ ਦੇ ਕੋਲੋਂ ਆਈ ਹੈ ਤੇ ਉਹਨੇ ਤੈਨੂੰ ਪਤਾ ਗਲਤੀ ਕਰਨੀ ਨਹੀਂਗੀ।
ਸੰਧੂ ਸਾਹਿਬ, ਮੈਂ ਤੁਹਾਨੂੰ ਵੀਡੀਓ ਖਾਣਾ ਫਾਰਮ ਚੋਂ ਆਈ ਹੈ,
ਆਹ ਫਿਰ ਫਾਰਮ ਵਾਲਾ ਗਲਤੀ ਬੰਦਾ ਕਰਦਾ ਨਹੀਂ ਵੀ।
ਤੇ ਤੁਹਾਨੂੰ ਪਤਾ ਫਾਰਮ ਵਾਲਾ ਤੇ ਕੰਮ ਕਰਦਾ ਨਹੀਂ ਆ, ਉਹਨਾਂ ਹੁਣ ਵਹਿੜਾਂ ਪਾਲੀਆਂ ਏ, ਜਦੋਂ ਚੰਗਾ ਰਵਾ ਸੀ, ਕਿਉਂਕਿ ਮੱਝ ਜਿਹੜੀ ਆ ਨਾ ਉਹ ਵਹਿੜਾਂ ਜਦੋਂ ਘੁੰਮਦੀਆਂ ਦੇ ਵਿੱਚ ਨਹੀਂ ਸੁਤਰਾਉਂਦੀ।
ਹਾਂ ਹਾਂ, ਬਸ ਬਸ।
ਹਾਂਜੀ
ਲੈ ਵੀ ਡਾਕਟਰ, ਇਹ ਅੱਜ ਆਪਣੇ ਕੋਲ ਤਿੰਨ ਹੀ ਨਾਗ ਨੇ ਭਰਾ।
ਹਾਂਜੀ।
ਇੱਕ ਕੰਟੈਕਟ ਨੰਬਰ ਆਪਣੇ ਕਰ ਦਿਓ ਸਾਂਝੇ।
ਕਨੈਕਟ ਨੰਬਰ ਸੰਧੂ ਸਾਹਿਬ ਆਪਣਾ 8439933549, 8439933549। ਪਿੰਡ ਆਪਣਾ ਵੱਡੇ ਸਭਰਾ, ਬੁਰਜ ਮਿਲਕ ਫਾਰਮ ਘਰ ਦੀ ਲੋਕੇਸ਼ਨ ਹੈ ਜੀ।
ਠੀਕ ਹੈ, ਠੀਕ ਹੈ ਵੀਰੇ। ਲਓ ਵੀ ਇਹ ਦੋਸਤੋ ਐਡਰੈਸ ਤੁਸੀਂ ਕਨਫਰਮ ਕਰ ਲਿਆ, ਨੰਬਰ ਸਕਰੀਨ ਤੇ ਲੱਗ ਚੁੱਕਾ, ਕਰੋ ਕਾਲ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਾਲ ਇਸੇ ਤਰ੍ਹਾਂ ਆਉਂਦਾ ਰਹਿੰਦਾ ਡੇਲੀ ਰੂਟੀਨ ਦੇ ਵਿੱਚ। ਧੰਨਵਾਦ, ਮਿਲਦੇ ਹਾਂ ਨਵੀਂ ਅਪਡੇਟ ਨਾਲ।